ਖਾਲਸੇ ਨੂੰ ਤਿੰਨਾਂ ਕਾਲਾਂ 'ਚ ਵਾਹਿਗੁਰੂ ਚੇਤੇ ਆਵੇ, ਖਾਲਸੇ ਨੂੰ ਮਨ ਬਚ ਕਰਮ ਕਰਕੇ ਵਾਹਿਗੁਰੂ ਚੇਤੇ ਆਵੇ, ਤੇ ਇਹਦਾ ਫਲ ਕੇਵਲ ਖਾਲਸਾ ਪੰਥ ਨੂੰ ਨਾ ਮਿਲੇ, ਸਿੱਖਾਂ ਨੂੰ ਵਾਹਿਗੁਰੂ ਚੇਤੇ ਆਵੇ ਤੇ ਪੂਰੇ ਸੰਸਾਰ ਦੇ ਉੱਤੇ ਸੁੱਖ ਵਰਤੇ। ਯਾਦ ਰੱਖਿਓ, ਕਮਾਈ ਤੁਸੀਂ ਕਰੋ ਅੰਮ੍ਰਿਤ ਵੇਲੇ ਤੇ ਅਰਦਾਸ ਤੁਸੀਂ ਗਵਾਂਢੀ ਦੀ ਕਰਦੇ ਹੋ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਵਾਹਿਗੁਰੂ ਖਾਲਸੇ ਨੂੰ ਵਾਹਿਗੁਰੂ ਚੇਤਾ ਆਵੇ ਤੇ ਮੁਸਲਮਾਨ ਦਾ ਵੀ ਭਲਾ ਹੋਵੇ, ਹਿੰਦੂ ਦਾ ਵੀ ਭਲਾ। ਉੱਤੇ ਤਾਂ ਸ਼ਬਦ ਹੀ ਸਰਬ ਵਰਤਿਆ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਚਿੱਤ ਆਵਣ ਕਾ ਸਦਕਾ, ਉਹਦਾ ਸਦਕਾ, ਉਹਦਾ ਫਲ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ, ਹਰ ਥਾਂ ਤੇ ਸੁੱਖ ਹੋਵੇ ਜੀ। ਕੈਸੀ ਕਮਾਲ ਦੀ ਗੱਲ ਹੈ। ਕਦੀ ਇਹ ਨਹੀਂ ਹੋ ਸਕਦਾ ਮੈਂ ਜਪਤ ਕਰਨ ਲੱਗਾ ਜੀ ਮੇਰੇ ਗਵਾਂਢੀ ਦਾ ਬੁਰਾ ਹੋ ਜਾਏ, ਹੋ ਹੀ ਨਹੀਂ ਸਕਦਾ। ਸਾਨੂੰ ਪਹਿਲੀ ਕੰਡੀਸ਼ਨ ਇਹ ਵੇ ਕਿ ਸਰਬ ਦਾ ਭਲਾ ਮੰਗਣਾ ਪੈਣਾ, ਸਰਬ ਸੁਖ ਹੋਵੇ।